ਆਪਾਂ ਕਾਲ ਦਿੱਤੀ ਸੀ ਪੰਜ ਤਰੀਕ ਦੀ, ਪਰ ਹੁਣ ਤਾਂ ਚੌਵੀ ਕੁ ਤਰੀਕ ਤੋਂ ਲੱਗ ਪਿਆ ਲਗਾਤਾਰ ਜੀ।
ਜੀ।
ਹਾਂਜੀ ਹਾਂਜੀ, ਮੈਂ ਤਾਂ ਸਗਾ ਕੰਮ ਵੀ ਰੁਕ ਗਏ ਆਪਣੇ ਜਿਹੜੇ ਕੰਨ ਵਾਲੇ। ਰਾਤ ਕੱਲ੍ਹ ਵੀ ਦਸ ਵੱਜ ਗਏ ਰਾਤ ਦੇ ਜੀ, ਦਸ ਵਜੇ ਤੱਕ ਆਉਂਦੇ ਰਹੇ ਰਾਤਾਂ ਨੂੰ ਜੀ।
ਜੀ
ਦੇ ਲਓ ਸਵੇਰ ਤੋਂ ਲੈ ਕੇ ਜੀ ਰੋਜ਼ ਹੀ ਆ ਜਾਂਦੇ ਸੀ ਜੀ, ਅੱਜ ਹੀ ਨਹੀਂ ਵੰਡਿਆ ਜੀ।
ਜੀ
ਵੰਡ ਤਾਂ ਰੋਜ਼ ਰਿਹਾ ਸੀ, ਪਰ ਅੱਜ ਤਾਂ ਆਪਾਂ ਕਾਲ ਦਿੱਤੀ ਵੀ ਸਾਰੇ ਆ ਕੇ ਲੈ ਜਾਓ ਆ ਕੇ। ਬਹੁਤ ਵਧੀਆ ਜੀ, ਬੜੀ ਸੰਗਤ ਆਈ, ਸਾਰੇ ਭਾਰਤ ਦੇ ਵਿੱਚੋਂ ਆਈ ਆ ਜੀ। ਹਾਂਜੀ, ਉੱਤਰਾਖੰਡ, ਯੂਪੀ, ਹਰਿਆਣਾ, ਰਾਜਸਥਾਨ, ਜੰਮੂ, ਸਾਰੇ ਥਾਵਾਂ ਤੋਂ ਜੀ, ਹਿਮਾਚਲ ਜੀ ਦਾ, ਹਾਂਜੀ, ਦਿੱਲੀ।
ਹਾਂ, ਤਕਰੀਬਨ ਅੱਜ ਅੱਜ ਦੋ ਹਜ਼ਾਰ ਤੋਂ ਵੱਧ ਲੋਕ ਕਹਿੰਦੇ ਬੀਜ ਲੈ ਗਏ।
ਹਾਂਜੀ,
ਇਸ ਤਰ੍ਹਾਂ ਮੂਸਲ ਜਿਹੜੇ ਜੰਮੇ ਹੋਏ ਸੀਗੇ, ਇਹ ਸਾਰੇ ਇਹਨਾਂ ਨੇ ਵੱਢ ਕੇ ਜਿਹੜੇ ਆ ਅੱਜ ਬੀਜ ਦੇ ਤੌਰ ਤੇ ਵੰਡ ਦਿੱਤੇ।
ਹੁਣ ਜੀ ਆਪਣੇ ਕੋਲ ਖਤਮ ਹੋ ਚੁੱਕਾ ਜੀ ਹੁਣ ਹੁਣ ਤਾਂ ਫਿਰ ਅਗਲੇ ਸਾਲ ਹੀ ਦੇਖਾਂਗੇ ਜੀ।
ਜੀ। ਜੀ।
ਹਾਂਜੀ ਹਾਂਜੀ, ਅਗਲੇ ਸਾਲ ਵੀ ਫਿਰ ਅਕਤੂਬਰ 'ਚ ਹੀ ਹੋਊਗਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਗਿਆਨੀ ਦਲਵੀਰ ਸਿੰਘ ਮਾਨ ਹੋਣਾ ਦੇ Maheru ਨਗਰ ਵਿਖੇ ਇਹਨਾਂ ਦੇ ਫਾਰਮ ਤੇ ਖੜੇ ਆ ਤੇ ਸ਼ਾਮ ਦਾ ਸਮਾਂ ਹੋ ਚੁੱਕਾ, ਮੇਰੇ ਖਿਆਲ ਪੰਜ ਕੁ ਵੱਜ ਗਏ।
ਹਾਂਜੀ ਹਾਂਜੀ, ਵੱਜ ਗਿਆ ਜੀ।
ਤੇ ਅਸੀਂ ਜੀ ਸ਼ੁਰੂ ਹੋਏ ਸੀਗੇ ਇਹ ਪੰਜ ਵਜੇ ਸਵੇਰ ਦੇ। ਅੱਜ ਇਹਨਾਂ ਨੇ ਮੈਨੂੰ ਸੱਦਾ ਦਿੱਤਾ ਸੀ ਵੀ ਪੰਜ ਤਰੀਕ ਨੂੰ ਇਹਨਾਂ ਨੇ ਬੀਜ ਵੰਡਣਾ ਸੀ ਤੇ ਅਸੀਂ ਪੰਜ ਨੂੰ ਆਏ ਇਹਨਾਂ ਕੋ, ਤੇ ਸਵੇਰੇ ਪੰਜ ਵਜੇ ਤੋਂ ਵੀ ਪਹਿਲਾਂ ਤਕਰੀਬਨ ਚਾਰ ਸਾਢੇ ਚਾਰ ਵਜੇ ਲੋਕ ਆਉਣੇ ਸ਼ੁਰੂ ਹੋ ਗਏ ਸੀ ਇਸ ਫਾਰਮ ਦੇ ਉੱਤੇ ਬੀਜ ਲੈਣ ਦੇ ਲਈ। ਤੇ ਆ ਜਿਹੜਾ ਪਿੱਛੇ ਤੁਸੀਂ ਵੱਢਿਆ ਹੋਇਆ ਵੇਖ ਰਹੇ ਆ, ਇਹ ਸਾਰਾ ਚਣ ਦਾ ਹੀ ਏਰੀਆ, ਇੰਨੇ ਏਰੀਏ 'ਚ ਚਣ ਸੀਗਾ ਜਿਹੜਾ ਕਿ ਇਹਨਾਂ ਨੇ ਅੱਜ ਬੀਜ ਦੇ ਤੌਰ ਤੇ ਵੱਢ ਕੇ ਵੰਡ ਦਿੱਤਾ। ਸੋ ਇਹ ਅੱਜ ਪੰਜ ਤਰੀਕ ਦੇ ਵਿੱਚ ਸਵੇਰ ਦੇ ਸ਼ੁਰੂ ਹੋਏ, ਬਾਰਾਂ ਘੰਟੇ ਤੋਂ ਵੀ ਵੱਧ ਦਾ ਸਮਾਂ ਹੋ ਗਿਆ ਇਹਨਾਂ ਨੂੰ ਲੱਗਿਆਂ ਨੂੰ। ਕਿੱਦਾਂ ਦਾ ਰਿਹਾ ਫਿਰ ਅੱਜ ਪੰਜ ਤਰੀਕ ਨੂੰ ਬੀਜ ਵੰਡਣ ਦਾ ਸਾਰਾ ਸਮਾਗਮ?
ਹਾਂਜੀ ਹਾਂਜੀ, ਮੈਂ ਕਿਹਾ ਜੀ ਬਹੁਤ ਵਧੀਆ ਰਿਹਾ ਜੀ, ਬਹੁਤ ਵਧੀਆ ਜੀ, ਬੜੀ ਸੰਗਤ ਆਈ, ਸਾਰੇ ਭਾਰਤ ਦੇ ਵਿੱਚੋਂ ਆਈ ਆ ਜੀ।
ਕਿੱਥੋਂ ਕਿੱਥੋਂ ਆਏ ਲੋਕ?
ਹਾਂਜੀ, ਉੱਤਰਾਖੰਡ, ਯੂਪੀ, ਹਰਿਆਣਾ, ਰਾਜਸਥਾਨ, ਜੰਮੂ, ਸਾਰੇ ਥਾਵਾਂ ਤੋਂ ਜੀ, ਹਿਮਾਚਲ ਜੀ ਇੱਦਾਂ।
ਹਾਂ, ਅੱਛਾ ਜੀ।
ਹਾਂਜੀ ਹਾਂਜੀ, ਦਿੱਲੀ,
ਜੀ।
ਪਤਾ ਨਹੀਂ ਕਿੱਥੋਂ ਤੱਕ ਜੀ।
ਦੇਖੋ, ਮਹਾਰਾਸ਼ਟਰ ਤੋਂ ਵੀ ਲੋਕ ਆਏ, ਤਾਮਿਲਨਾਡੂ ਤੋਂ ਵੀ ਸ਼ਾਇਦ ਕੋਈ ਆਇਆ ਸੀ ਬੰਦਾ।
ਹਾਂਜੀ, ਮਹਾਰਾਸ਼ਟਰ ਤੋਂ ਵੀ ਆਏ ਆ ਜੀ। ਹਾਂਜੀ ਹਾਂਜੀ, ਤਾਮਿਲਨਾਡੂ ਤੋਂ ਵੀ। ਹਾਂਜੀ ਹਾਂਜੀ
ਹਾਂ, ਤਕਰੀਬਨ ਅੱਜ ਅੱਜ ਦੋ ਹਜ਼ਾਰ ਤੋਂ ਵੱਧ ਲੋਕ ਕਹਿੰਦੇ ਬੀਜ ਲੈ ਗਏ।
ਹਾਂਜੀ ਹਾਂਜੀ, ਲੈ ਗਏ ਜੀ।
ਤੇ ਆਹ ਥੱਲੇ ਦਿਖਾ ਦਈਏ ਵੱਢਿਆ ਹੋਇਆ ਮਾੜਾ ਜਿਹਾ ਆਪਾਂ। ਆਹ ਲਓ ਜੀ, ਇਸ ਤਰ੍ਹਾਂ ਮੂਸਲ ਜਿਹੜੇ ਜੰਮੇ ਹੋਏ ਸੀਗੇ, ਇਹ ਸਾਰੇ ਇਹਨਾਂ ਨੇ ਵੱਢ ਕੇ ਜਿਹੜੇ ਆ ਅੱਜ ਬੀਜ ਦੇ ਤੌਰ ਤੇ ਵੰਡ ਦਿੱਤੇ। ਤੇ ਬਈ ਕਮਾਲ ਕਰ ਦਿੱਤੀ ਇਹਨਾਂ ਨੇ, Maheru ਵਾਲਿਆਂ ਨੇ, ਗਿਆਨੀ ਦਲਵੀਰ ਸਿੰਘ ਹੁਣਾਂ ਨੇ। ਇਸ ਸਾਰੇ ਪਰਿਵਾਰ ਦਾ, ਇਕੱਲੇ ਗਿਆਨੀ ਦਲਵੀਰ ਸਿੰਘ ਜੀ ਦਾ ਨਹੀਂ, ਇਸ ਸਾਰੇ ਪਰਿਵਾਰ ਨੂੰ ਹੀ ਸ਼ਾਬਾਸ਼ੀ ਦੇਣੀ ਬਣਦੀ ਆ। ਇਹਨਾਂ ਦੇ ਭਰਾਵਾਂ ਨੂੰ, ਇਹਨਾਂ ਦੇ ਚਾਚਿਆਂ ਨੂੰ ਜਾਂ ਇਹਨਾਂ ਦੇ ਸਾਰੇ ਪਰਿਵਾਰ ਜਿਹੜਾ ਸਾਂਝਾ ਪਰਿਵਾਰ ਆ ਬਈ, ਫ੍ਰੀ ਆਫ ਕਾਸਟ ਵੀ ਵੰਡਿਆ। ਗਿਆਨੀ ਜੀ, ਕੋਈ ਪੈਸਾ ਤਾਂ ਨਹੀਂ ਆਪਾਂ ਲਿਆ ਕਿਸੇ ਤੋਂ, ਹਨਾ ਜੀ?
ਨਹੀਂ ਨਹੀਂ ਲਿਆ ਜੀ। ਹਾਂਜੀ ਹਾਂਜੀ, ਅਸੀਂ ਕਿਹਾ ਵੀ ਬੀਜੋ, ਬੀਜ ਕੇ ਆਪਣੇ ਘਰੇ ਵਰਤੋ ਜੀ, ਹੈ ਨਾ, ਤੰਦਰੁਸਤ ਹੋਵੋਗੇ ਤੁਸੀਂ ਤਾਂ ਪੈਸਾ ਹੀ ਆਪਣੇ ਕੋਲ ਜੀ।
ਤੇ ਜੀ ਜੀ
ਜਿਨ੍ਹਾਂ ਕੋਲ ਬੀਜ ਪਹੁੰਚ ਗਿਆ ਜੀ, ਆਪਣੇ ਪਰਿਵਾਰਾਂ ਦੇ ਵਿੱਚ ਵੰਡਣ ਅੱਗੇ ਕਾਂ ਜੀ।
ਵੰਡਣਾ ਚਾਹੀਦਾ। ਗਿਆਨੀ ਜੀ, ਹੁਣ ਕੀ ਸੁਨੇਹਾ ਆ ਜੀ ਅੱਗੋਂ ਸੰਗਤ ਦੇ ਲਈ?
ਹੁਣ ਜੀ ਆਪਣੇ ਕੋਲ ਬੀਜ ਇਸ ਟਾਈਮ ਖਤਮ ਹੋ ਚੁੱਕਾ ਜੀ।
ਜੀ, ਆਪਾਂ ਖਤਮ ਹੋਏ ਬੀਜ ਖੜੇ ਆ ਤੇ ਇਹ ਟੋਟਲ ਖਤਮ ਹੈ ਆਪਣੇ ਕੋਲ ਤਕਰੀਬਨ।
ਹਾਂਜੀ ਹਾਂਜੀ ਹਾਂਜੀ,
ਅੱਛਾ ਜੀ, ਤੇ ਹੁਣ ਫਿਰ ਜਿਹੜੀਆਂ ਕੋਈ ਸੰਗਤਾਂ ਨੇ?
ਹੁਣ ਬੇਨਤੀ ਕਰਦੇ ਹਾਂ ਜੀ ਵੀ ਆਪਾਂ ਕਾਲ ਦਿੱਤੀ ਸੀ ਪੰਜ ਤਰੀਕ ਦੀ, ਪਰ ਹੁਣ ਤਾਂ ਚੌਵੀ ਕੁ ਤਰੀਕ ਤੋਂ ਲੱਗ ਪਿਆ ਲਗਾਤਾਰ ਜੀ।
ਜੀ।
ਹਾਂਜੀ ਹਾਂਜੀ, ਮੈਂ ਤਾਂ ਸਗਾ ਕੰਮ ਵੀ ਰੁਕ ਗਏ ਆਪਣੇ ਜਿਹੜੇ ਕੰਨ ਵਾਲੇ। ਰਾਤ ਕੱਲ੍ਹ ਵੀ ਦਸ ਵਜੇ ਗਏ ਰਾਤ ਦੇ ਜੀ, ਦਸ ਵਜੇ ਤੱਕ ਆਉਂਦੇ ਰਹੇ ਰਾਤਾਂ ਨੂੰ ਜੀ।
ਜੀ
ਦੇ ਲਓ ਸਵੇਰ ਤੋਂ ਲੈ ਕੇ ਜੀ ਰੋਜ਼ ਹੀ ਆ ਜਾਂਦੇ ਸੀ ਜੀ, ਅੱਜ ਹੀ ਨਹੀਂ ਵੰਡਿਆ ਜੀ।
ਜੀ
ਵੰਡ ਤਾਂ ਰੋਜ਼ ਰਿਹਾ ਸੀ, ਪਰ ਅੱਜ ਤਾਂ ਆਪਾਂ ਕਾਲ ਦਿੱਤੀ ਵੀ ਸਾਰੇ ਆ ਕੇ ਆਰੀ ਲੈ ਜਾਓ ਆ ਕੇ ਜੀ ਬੀਜ।
ਜੀ। ਸੋ ਆਹ ਦੇਖ ਲਓ ਭਾਈ, ਮੈਂ ਆਹ ਦੇਖ ਲਓ ਜੀ ਥੱਲੇ ਮੈਂ ਦਿਖਾਲ ਦਵਾਂ, ਆਹ ਉਹ ਚਣ ਲਾਈ ਹੋਈ ਥਾਂ ਸੀ। ਹਾਂ, ਇਹ ਹੋਇਆ ਕਿ ਅੱਜ ਮੈਂ ਦੇਖਦਾ ਸੀ ਕਿ ਬਹੁਤ ਸਾਰੇ ਸੱਜਣ ਆਪਣੇ ਕੋਲੋਂ ਕੁਝ ਬੀਜ, ਬੂਟੇ, ਫਸਲਾਂ ਲੈ ਕੇ ਆਏ ਆ, ਉਹ ਲੈ ਕੇ ਆਏ ਆ, ਹਨਾ ਜੀ, ਹਨਾ।
ਹਾਂਜੀ ਹਾਂਜੀ, ਲੈ ਕੇ ਆਏ ਜੀ ਬੀਜ।
ਕਈਆਂ ਨੇ ਕਣਕ ਦੇ ਲਿਆਂਦੇ, ਕਈਆਂ ਨੇ ਗੰਨਾ ਵੀ ਲੈ ਕੇ ਆਏ ਨੇ।
ਹਾਂਜੀ, ਕਣਕ ਦੇ, ਗੰਨੇ ਦਾ ਦਿੰਦੇ।
ਸੋ ਬਹੁਤ ਜਾਣੀ ਲੋਕਾਂ ਦਾ ਸਹਿਯੋਗ ਸਹਿਯੋਗ ਕਿੱਦਾਂ ਦਾ ਰਿਹਾ ਲੋਕਾਂ ਦਾ?
ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਰਿਹਾ ਜੀ।
ਚੰਗਾ ਰਹਿ ਗਿਆ।
ਹਾਂਜੀ, ਚੰਗਾ ਰਿਹਾ ਜੀ।
ਤੇ ਹੁਣ ਜਿਹੜੇ ਲੋਕ ਬੀਜ ਮੰਗ ਰਹੇ ਉਹਨਾਂ ਨੂੰ ਕੋਈ ਸੁਨੇਹਾ?
ਹੁਣ ਜੀ ਆਪਣੇ ਕੋਲ ਖਤਮ ਹੋ ਚੁੱਕਾ ਜੀ ਹੁਣ।
ਜੀ
ਹੁਣ ਤਾਂ ਫਿਰ ਅਗਲੇ ਸਾਲ ਹੀ ਦੇਖਾਂਗੇ ਜੀ।
ਜੀ,
ਹਾਂਜੀ ਹਾਂਜੀ, ਅਗਲੇ ਸਾਲ ਵੀ ਫਿਰ ਅਕਤੂਬਰ 'ਚ ਹੀ ਹੋਊਗਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਸੋ ਬਈ ਬੇਨਤੀ ਕਿ ਹੁਣ ਤੁਹਾਨੂੰ ਜਿਹੜਾ ਹੈਗਾ ਆ ਉਹ ਸਾਰਿਆਂ ਨੂੰ ਵੇਟ ਕਰਨੀ ਪੈਣੀ ਆ। ਕਿਰਪਾ ਕਰਕੇ ਹੁਣ ਕੋਈ ਵੀ ਦੋਸਤ ਕਿਸੇ ਵੀ ਫੋਨ ਨੰਬਰ ਤੇ, ਨਾ ਸਾਡੇ ਤੇ ਨਾ ਉਹਨਾਂ ਦੇ, ਬੀਜ ਲੈਣ ਦੇ ਲਈ, ਚਣ ਗੰਨੇ ਦਾ ਬੀਜ ਲੈਣ ਲਈ ਫੋਨ ਨਾ ਕਰੇ। ਹੋਰ ਕੋਈ ਬੀਜ, ਫਸਲ ਜਾਂ ਬੂਟਾ ਆ, ਉਹ ਗੱਲ ਅਲੱਗਾ ਆ, ਪਰ ਚਣ ਗੰਨੇ ਦੇ ਬੀਜ ਲਈ ਕਿਰਪਾ ਕਰਕੇ ਫੋਨ ਨਾ ਕਰਿਓ। ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਔਰ ਚਣ ਗੰਨਾ ਜਿਹੜਾ ਹੈਗਾ ਇਹ ਹੁਣ ਅਸੀਂ ਦੇਣ ਤੋਂ ਅਸਮਰੱਥ ਆ। ਹਾਂ, ਜੇਕਰ ਕਿਸੇ ਕੋਲ ਹੈਗਾ ਆ ਬੀਜ, ਉਹ ਮੇਰੇ ਨਾਲ ਸੰਪਰਕ ਕਰ ਲਵੇ, ਅਸੀਂ ਉਹਨਾਂ ਦੀ ਵੀਡੀਓ ਪਾਉਣ ਨੂੰ ਤਿਆਰ ਆ। ਚਾਹੇ ਉਹ ਪੈਸੇ ਲੈ ਕੇ ਦਿੰਦੇ ਹੋਣ, ਅਸੀਂ ਉਹਨਾਂ ਦੀ ਵੀਡੀਓ ਪਾਉਣ ਨੂੰ ਤਿਆਰ ਆ। ਤੇ ਉਹ ਜ਼ਰੂਰ ਸਾਡੇ ਨਾਲ ਸੰਪਰਕ ਕਰਨ ਕਿ ਅਸੀਂ ਭਾਈ ਸਾਡੇ ਕੋਲ ਬੀਜ ਹੈਗਾ ਤੇ ਉਹਨਾਂ ਦੀ ਮੈਂ ਵੀਡੀਓ ਪਾਉਂਗਾ। ਠੀਕ ਹੈ ਜੀ। ਸੋ ਅਗਰ ਕਿਸੇ ਕੋਲ ਹੈਗਾ ਉਹ ਮੈਨੂੰ ਜ਼ਰੂਰ ਦੱਸ ਦਿਓ ਤੇ ਉਹਨਾਂ ਨੂੰ ਜ਼ਰੂਰ ਫਿਰ ਆਪਾਂ ਜਿਹੜਾ ਆ ਉਹ ਦੱਸ ਦਿਆਂਗੇ ਉਹਨਾਂ ਬਾਰੇ ਲੋਕਾਂ ਨੂੰ ਕਿ ਇਹਨਾਂ ਕੋਲ ਬੀਜ ਹੈਗਾ। ਤੇ ਗਿਆਨੀ ਜੀ, ਕੋਈ ਹੋਰ ਗੱਲ ਆਪਣੀ ਅੱਜ ਦੇ ਲਈ?
ਬ ਬਸ ਠੀਕ ਹੈ, ਬਹੁਤ ਵਧੀਆ ਜੀ।
ਸੋ ਬਾਈ ਇੱਕੋ ਬੇਨਤੀ ਕਿ ਹੁਣ ਕਿਰਪਾ ਕਰਕੇ ਚਣ ਦੇ ਲਈ ਜਿਹੜਾ ਆ ਉਹ ਮੈਸੇਜ ਜਾਂ ਫੋਨ ਨਾ ਕਰਿਓ, ਕਮੈਂਟਸ ਕਰਕੇ ਨਾ ਪੁੱਛਿਓ ਵੀ ਇਹ ਕਿਹੜਾ ਨਗਰ ਆ, ਕਿਹਨੂੰ ਆ, ਲੋਕੇਸ਼ਨ ਦੇ ਦਿਓ ਸਾਨੂੰ, ਪੋਸਟ ਕਰ ਦਿਓ, ਡਾਕਖਾਨੇ ਰਾਹੀਂ ਭੇਜ ਦਿਓ। ਬਹੁਤ ਕਲੀਅਰ ਕੱਟ ਵੀ ਅਸੀਂ ਵੀਡੀਓ ਪਿਛਲੀ 'ਚ ਪਿੰਡ ਦਾ ਪਤਾ ਦਿੱਤਾ ਸੀ, ਲਿਖਿਆ ਵੀ ਹੋਇਆ ਆ ਥੱਲੇ ਵੀਡੀਓ 'ਚ, ਸਮਝਾਇਆ ਵੀ ਹੋਇਆ ਸੀ, ਪਰ ਦੋਸਤ ਕੀ ਕਰਦੇ ਆ ਕਿ ਉਹ ਵੀਡੀਓ ਨਹੀਂ ਸੁਣਦੇ, ਕਿਉਂਕਿ ਵੀਡੀਓ ਕੋਈ ਨਹੀਂ ਸੁਣਨਾ ਚਾਹੁੰਦਾ, ਜਾਣਕਾਰੀ ਵੀਡੀਓ 'ਚ ਆ। ਤੇ ਉਸ ਚੱਕਰ 'ਚ ਉਹ ਕਿੱਥੇ ਪਹੁੰਚ ਗਏ, ਉਹ ਫਗਵਾੜੇ ਲਾਗੇ Maheru ਪਹੁੰਚ ਗਏ।
ਹਾਂਜੀ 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 ਹਾਂਜੀ, ਦੇਖੇ ਬਹੁਤ ਜ਼ਿਆਦਾ ਉੱਥੇ ਚਲੇ ਗਏ।
ਕਿੰਨੀ ਦੁਨੀਆ ਪਹੁੰਚੀ ਅੱਜ ਉੱਥੇ,
ਨਾਲੇ ਆਪਾਂ ਕਲੀਅਰ ਦੱਸ ਦਿੱਤਾ ਜੀ, ਨਕੋਦਰ ਤੋਂ ਜਗਰਾਵਾਂ ਰੋਡ ਦੇ ਉੱਤੇ ਆ Maheru, ਨਕੋਦਰ ਦੇ ਨਾਲ ਚਾਰ ਕੁ ਕਿਲੋਮੀਟਰ ਤੇ ਆ ਜੀ।
ਹਨਾ? ਤੇ ਹਾਂ, ਕਿੰਨਾ ਤੇਲ ਫੂਕਿਆ ਉਹਨਾਂ ਨੇ, ਹਾਂ ਕਿੰਨਾ ਤੇਲ ਫੂਕਿਆ ਉਹਨਾਂ ਨੇ ਵਾਧੂ।
ਹਾਂਜੀ ਹਾਂਜੀ ਹਾਂਜੀ
ਤੇ ਜੇ ਉਹ ਉਹ ਦਸ ਮਿੰਟ ਦੀ ਵੀਡੀਓ ਧਿਆਨ ਨਾਲ ਸੁਣ ਲੈਂਦੇ, ਉਹ ਉਹਨਾਂ ਨੂੰ ਇੰਨਾ ਖੁਆਰ ਹੋਣ ਦੀ ਲੋੜ ਨਹੀਂ ਸੀ।
ਹਾਂਜੀ, ਧਿਆਨ ਨਾਲ ਦੇਖਦੇ ਜੀ।
ਰੋਡਾਂ ਤੇ ਤੁਰੇ ਫਿਰਨਾ ਸੌਖਾ ਨਹੀਂ ਹੁੰਦਾ। ਸੋ ਬਾਈ ਵੀਡੀਓ ਨੂੰ ਧਿਆਨ ਨਾਲ ਸੁਣ ਲਿਆ ਕਰੋ, ਜਿਹੜਾ ਸੁਨੇਹਾ ਹੁੰਦਾ।
ਕਾਹਲੀ ਨਹੀਂ ਕਰੀਦੀ ਹੁੰਦੀ, ਕਾਹਲੀ ਦੇ ਵਿੱਚ ਨੁਕਸਾਨ ਹੈ, ਕਾਹਲੀ ਦਾ ਕੰਮ ਸ਼ੈਤਾਨ ਦਾ ਕੰਮ ਹੈ। ਕਿਉਂ ਜੀ?
ਹਾਂਜੀ, ਬਿਲਕੁਲ ਜੀ, ਬਿਲਕੁਲ।
ਸੋ ਅੱਗੇ ਤੋਂ ਵੀ ਜੀ ਜੋ ਬੇਨਤੀਆਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਕਿ ਚੈਨਲ ਸਬਸਕ੍ਰਾਈਬ ਕਰਨ ਤੋਂ ਇਲਾਵਾ ਹਰ ਦੂਸਰੇ ਤੀਸਰੇ ਦਿਨ ਚੈਨਲ ਤੇ ਅਪਡੇਟ ਲੈਂਦੇ ਰਿਹਾ ਕਰੋ ਕਿ ਕੀ ਨਵਾਂ ਇਹ ਦਿਖਾ ਰਹੇ ਆ ਜਾਂ ਪਾ ਰਹੇ ਆ। ਸ਼ਾਰਟਸ ਵੀ ਦੇਖਦੇ ਰਿਹਾ ਕਰੋ ਤੇ ਵੀਡੀਓਜ਼ ਵੀ ਦੇਖਦੇ ਰਿਹਾ ਕਰੋ, ਤੁਹਾਡੇ ਕੰਮ ਦਾ ਕੁਛ ਨਾ ਕੁਛ ਆਪਾਂ ਦਿਖਾਲਦੇ ਰਹੀਦਾ। ਸੋ ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਵੀ ਰੱਖੋ ਤੇ ਸ਼ੇਅਰ ਸ਼ੇਅਰ ਵਾਲਾ ਕੰਮ ਨਾ ਰੁਕੇ। ਅਗਰ ਤੁਸੀਂ ਸ਼ੇਅਰ ਕਰਦੇ ਹੋ ਤੇ ਫੇਰ ਹੀ ਅਸੀਂ ਅੱਗੇ ਵੱਧ ਸਕਦੇ ਹਾਂ। ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ, ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਲਾਈਕ ਵਾਲਾ ਬਟਨ ਜ਼ਰੂਰ ਨੱਪ ਦਿਆ ਕਰੋ। ਉਹ 'ਚ ਤੁਹਾਡਾ ਕੋਈ ਮੁੱਲ ਨਹੀਂ ਲੱਗਦਾ, ਨਾ ਸ਼ੇਅਰ ਕਰਨ 'ਚ ਤੇ ਨਾ ਤੁਹਾਡਾ ਜਿਹੜਾ ਹੈਗਾ ਉਹ ਲਾਈਕ ਵਾਲਾ ਬਟਨ ਦੱਬਣ 'ਚ। ਸੋ ਜੇ ਤੁਸੀਂ ਚਾਹੁੰਦੇ ਹੋ ਕਿ PR Panjab ਜਾਂ PR Panjab ਜਿਹੜਾ ਉਹ ਦਲਵੀਰ ਸਿੰਘ ਗਿਆਨੀ ਜੀ ਹੁਣਾਂ ਵਰਗੇ ਕਿਸਾਨਾਂ ਤੱਕ ਪਹੁੰਚ ਕਰੇ, ਇਹਨਾਂ ਵਰਗੇ ਲੋਕਾਂ ਤੱਕ ਜਾ ਕੇ ਤੁਹਾਡੀਆਂ ਤੁਹਾਡੇ ਲਈ ਕੁਛ ਨਾ ਕੁਛ ਵਧੀਆ ਲਿਆਉਂਦਾ ਰਹੇ, ਸੋ ਸਾਨੂੰ ਥੋੜ੍ਹਾ ਜਿਹਾ ਸਪੋਰਟ ਕਰੋ। ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਔਰ ਜੁੜੇ ਰਹੋ PR Panjab ਨਾਲ। ਤੇ ਗਿਆਨੀ ਜੀ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਤੁਹਾਡਾ ਵੀ ਧੰਨਵਾਦ, ਬਹੁਤ ਵਧੀਆ ਜੀ।
ਸਾਰੀ ਸੰਗਤ ਵੱਲੋਂ ਵੀ ਮੈਂ ਤੁਹਾਡਾ ਧੰਨਵਾਦ ਕਰਦਾ ਕਿਉਂਕਿ ਆਪਾਂ PR Panjab ਤੋਂ ਵੀਡੀਓ ਪਾਈ ਸੀ।
ਹਾਂਜੀ ਹਾਂਜੀ
ਸੋ ਇੱਕ ਵੀਡੀਓ ਜਿਹੜੀ ਸੀ ਉਹ ਤੋਂ ਕੰਮ ਸ਼ੁਰੂ ਹੋ ਕੇ ਮਤਲਬ ਲੱਖਾਂ 'ਚ ਪਹੁੰਚ ਕੇ ਤੇ ਕਮਾਲ ਹੋ ਗਈ ਯਾਰ, ਹਨਾ।
ਹਾਂਜੀ, ਲੱਖਾਂ 'ਚ ਪਹੁੰਚ ਗਿਆ, ਬਿਲਕੁਲ।
ਅਸੀਂ ਤੁਹਾਡੇ ਰਿਣੀ ਆ ਜੀ, ਇਕੱਲੇ ਪੰਜਾਬ ਦੇ ਲੋਕਾਂ ਦੇ ਨਹੀਂ, ਮਤਲਬ ਹਰਿਆਣਾ, ਹਿਮਾਚਲ, ਜੰਮੂ ਕਸ਼ਮੀਰ, ਮਹਾਰਾਸ਼ਟਰ ਤੱਕ ਲੋਕ, ਮੱਧ ਪ੍ਰਦੇਸ਼, ਯੂਪੀ, ਬਿਹਾਰ ਤਾਂ ਉਰੇ ਰਹਿ ਗਏ ਤੇ ਸਾਊਥ ਤੱਕ ਲੋਕ ਆ ਗਏ ਤੇ ਵਿਦੇਸ਼ਾਂ ਤੋਂ ਦੁਨੀਆ ਆ ਗਈ।
ਮਹਾਰਾਸ਼ਟਰ 'ਚ, ਹਾਂਜੀ।
ਬਹੁਤ ਦੇਣਦਾਰ ਆ ਜੀ ਤੁਹਾਡੇ, ਇੰਨਾ ਸਤਿਕਾਰ ਤੇ ਇੰਨਾ ਪਿਆਰ ਦੇਣ ਲਈ ਬਹੁਤ ਬਹੁਤ ਧੰਨਵਾਦ। ਤੇ ਜੁੜੇ ਰਹੋ ਜੀ PR Panjab ਨਾਲ ਤੇ ਜਲਦੀ ਨਵੀਂ ਵੀਡੀਓ ਨਾਲ ਮਿਲਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।